ਬੋਲ ਨਗਰ ਖੇੜਾ ਬਾਬਾ ਭਾਈ ਮੂਲ ਚੰਦ ਮਹਾਰਾਜ ਕੀ। ਧੰਨ ਧੰਨ ਬਾਬਾ ਭਾਈ ਮੂਲ ਚੰਦ ਮਹਾਰਾਜ ਜੀਓ, ਹਾਜ਼ਰੀਆਂ ਪ੍ਰਵਾਨ ਕਰਨੀਆਂ, ਸੇਵਾਦਾਰਾਂ ਦੀ ਸੇਵਾ ਪ੍ਰਵਾਨ ਕਰਨੀ।
ਹੁਣ ਤਾਂ ਕਹਿੰਦੇ ਗਰਾਰੀ ਹੋ ਗਈ ਵੀ ਚੜਨਾ ਹੀ ਆ। ਚੱਕ ਓਏ ਚੱਕ, ਤੇਰੇ ਸਾਥ ਕੇ
ਵਾਈ ਓਏ ਫਤਿਆ।
ਕਰਿਓ ਲਾਓ ਬਈ ਢੋਲ ਤੇ ਲੱਗਾ ਬੁੱਧ। ਵਾਹਿਗੁਰੂ ਜੀ ਕਾ ਖਾਲਸਾ, ਬੋਲ ਨਗਰ ਖੇੜਾ ਬਾਬਾ ਭਾਈ ਮੂਲ ਚੰਦ ਮਹਾਰਾਜ ਕੀ। ਬੋਲ ਬਾਬਾ ਬਾਬਾ ਭਾਈ ਮੂਲ ਚੰਦ ਮਹਾਰਾਜ ਕੀ ਜੈ। ਬੋਲੋ ਬਾਬਾ ਭਾਈ ਮੂਲ ਚੰਦ ਮਹਾਰਾਜ ਕੀ ਜੈ। ਨਗਰ ਖੇੜੇ ਕੀ ਜੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ।
ਆ ਜਾ ਆ ਜਾ ਆ ਜਾ ਆ ਜਾ। ਇਧਰ ਸਾਡੇ ਚਾਚੂ ਜੀ ਲਾਭਿੰਦਰ ਸਿੰਘ ਜੀ ਧਾਲੀਵਾਲ ਹੋਰਾਂ ਨੇ ਕਹਿੰਦੇ ਲੰਗਰ ਲਾਇਆ, ਕੋਲਡ ਡਰਿੰਕਸ ਵਰਤਾ ਰਹੇ ਨੇ ਚਾਚੂ ਸਾਡਾ ਜੀਣ ਦੇ ਵਿੱਚ। ਓ ਮਾਈ ਗॉड, ਅੱਖ ਨਾਲ ਗਾ। ਚੱਕੋ ਬਾਈ।
ਸਾਡੇ ਅੱਜ ਦੇ ਮੁੱਖ ਸੇਵਾਦਾਰ ਤੇ ਆਪਣੇ ਜ਼ਿਲ੍ਹੇ ਦੇ ਟ੍ਰੈਫਿਕ ਇੰਚਾਰਜ ਜੋਨੀ ਸਰਪੰਚ ਜੀ ਤੇ ਨਾਲ ਇਹਨਾਂ ਦੇ ਜੁੜੇ ਹੋਏ ਨੇ। ਹੈਲੋ ਜੋਨੀ ਜੀ, ਛੋਟੇ ਹਾਂ ਮੁੱਖ ਸਹਾਇਕ ਕਿੱਥੇ ਨੇ ਤੁਹਾਡੇ? ਚੇਅਰਮੈਨ ਸਾਹਿਬ ਕਿੱਥੇ ਨੇ? ਸੁੱਖੂ ਜੀ, ਸੁੱਖੂ ਜੀ ਕਿੱਥੇ ਨੇ? ਸੁੱਖੂ ਜੀ ਦਾ ਪਿੱਛੇ ਰਹਿ ਗਏ। ਚੇਅਰਮੈਨ ਸਾਹਿਬ ਬਹੁਤ ਦੂਰ ਰਹਿ ਗਏ, ਉਹ ਫਿਰਦੇ ਨੇ।
ਹਵਾ ਛਡਾ ਲਾ ਓਏ ਮੁੰਡਿਆ।
ਮੜਾ ਪਰਾਂ ਕਰ ਦੇ।
ਚਲੋ ਜੀ।
ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਹੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਪਿਆਰਿਆ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਸ੍ਰੀ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਣਾ ਜੀ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ ਸਾਹਿਬ ਸਿਮਰਿਐ, ਘਰ ਨਾਮ ਨਿਧਿ ਆਵੈ ਧਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਨਗਰ ਖੇੜੇ ਦੇ ਬਾਨੀ ਪਰਮ ਗਿਆਨੀ ਜੋਤ ਬਾਬਾ ਭਾਈ ਮੂਲ ਚੰਦ ਜੀਓ, ਆਪ ਨੇ ਬੜੀ ਅਪਾਰ ਕਿਰਪਾ ਕੀਤੀ, ਬੜੀ ਮਹਾਨ ਕਿਰਪਾ ਕੀਤੀ। ਆਪ ਨੇ ਛਾਜਲੀ ਨਗਰੀ ਤੋਂ ਨਗਰ ਵਸਾਇਆ। ਬਾਬਾ ਜੀ, ਬੜੀ ਆਪ ਜੀ ਦੀ ਅਪਾਰ ਕਿਰਪਾ ਹੋਈ। ਆਪ ਨੇ ਸੁੱਕੀ ਮੋੜੀ ਕੱਢ ਕੇ ਜੰਡ ਹਰਿਆ ਕੀਤਾ। ਦਾਤਾਰ ਸਾਹਿਬ ਜੀਓ, ਆਪ ਜੀ ਦਾ ਕੋਟਨ ਕੋਟਨ ਧੰਨਵਾਦ ਦਾਤਾਰ ਸਾਹਿਬ ਜੀਓ। ਧੰਨ ਧੰਨ ਬਾਬਾ ਭਾਈ ਮੂਲ ਚੰਦ ਮਹਾਰਾਜ ਜੀਓ, ਲੰਗਰਾਂ ਦੀ ਸੇਵਾ ਪ੍ਰਵਾਨ ਕਰਨੀ ਮੇਰੇ ਸ਼ਹਿਨਸ਼ਾਹ ਜੀਓ। ਆਪ ਜਾਣੀ ਜਾਣੋ, ਬਿਨ ਬੋਲਿਆਂ ਸਭ ਕੁਝ ਜਾਣਦਾ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਕਿਰਪਾ ਕਰਕੇ ਬਖਸ਼ ਲਿਓ ਦਾਤਾ ਜੀ, ਮੈਂ ਪਾਪੀ ਤੂੰ ਬਖਸ਼ਣ ਹਾਰ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਣਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰੇ ਸਭੈ ਦੁੱਖ ਗਵਾਏ ਜੀਓ। ਤਾਤੀ ਬਾਉ ਨ ਲਾਗਈ, ਪਾਰ ਬ੍ਰਹਮ ਸ਼ਰਣਾਈ। ਚੌਗਿਰਦ ਹਮਾਰੇ RAM ਕਰ, ਦੁੱਖ ਲਗੇ ਨਾ ਪਾਈ। ਧੰਨ ਧੰਨ ਬਾਬਾ ਭਾਈ ਮੂਲ ਚੰਦ ਮਹਾਰਾਜ ਜੀਓ, ਹਾਜ਼ਰੀਆਂ ਪ੍ਰਵਾਨ ਕਰਨੀਆਂ, ਸੇਵਾਦਾਰਾਂ ਦੀ ਸੇਵਾ ਪ੍ਰਵਾਨ ਕਰਨੀ। ਆਪ ਜੀ ਦੇ ਸੇਵਾਦਾਰਾਂ ਵੱਲੋਂ ਆਪ ਜੀ ਦੀ ਸੇਵਾ ਕਰਦਿਆਂ ਬੱਚਿਆਂ ਵੱਲੋਂ ਜਾਣੇ ਅਣਜਾਣੇ ਕੋਈ ਗਲਤੀ ਹੋ ਜਾਂਦੀ ਹੈ ਮੇਰੇ ਸ਼ਹਿਨਸ਼ਾਹ, ਆਪ ਜੀ ਦੇ ਅਣਜਾਣ ਬੱਚੇ ਸੇਵਕ ਸੇਵਕ ਜਾਣ ਕੇ ਮਾਫ ਕਰਨੀ ਬਾਬਾ।
Two thousand years later.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਹੁਣ ਤੁਸੀਂ ਮੈਨੂੰ ਐ ਦੱਸੋ ਜੀ ਵੀ ਜਿਹੜਾ ਆਹ ਕਿਸ਼ਤੀ ਹੈ, ਇਹ ਕਿੱਡੀ ਕੁ ਇਹ
ਹਾਂਜੀ ਹਾਂਜੀ
ਛੋਟੀ ਆ ਬਈ।
ਕੁੜੀਆਂ ਵਾਲੀ ਕਿਸ਼ਤੀ ਹੈ, ਲੈ ਇਸ ਦੀ ਚਾਂਗਾ ਮਰੀ ਜਾਂਦੇ ਨੇ।
ਹਾਂ, ਜਿਹੜੇ ਲੱਲੋ ਲੱਲ ਚੜ ਰਹੇ ਨੇ ਬੇੜੇ ਵਾਲੇ ਆ ਜਿਹੜਾ
ਆ ਬੇੜੇ ਵਾਲੇ ਬਈ, ਆਹ ਆਹ ਨੇ ਬਈ, ਆਹ ਆਹ ਬੰਦੇ ਨੇ।
ਆਪਾਂ ਤਾਂ ਬਈ ਗਏ ਆਪਾਂ ਤਾਂ ਵਧੀਆ ਘੱਟ।
ਆਹ ਵਾਲੀ ਕਿਸ਼ਤੀ ਹੈ ਇਹਨਾਂ ਵਾਲੀ ਹੈ।
ਲਓ ਜੀ, ਬਿੰਦਰ ਸਰਦਾਰ ਹੁਣ ਪਹੁੰਚਿਆ ਮੇਲੇ 'ਚ, ਤਾਂ ਕਰਕੇ ਜਦੋਂ ਦੀ ਝੰਡੀ ਚਾੜੀ ਆ ਉਦੋਂ ਬਾਅਦ ਹੁਣ ਬਲੌਗ ਸਟਾਰਟ ਕੀਤਾ।
ਸਤਿ ਸ੍ਰੀ ਅਕਾਲ ਜੀ।
ਹਾਂਜੀ,
ਆਹ ਬੰਦਿਆਂ ਨੂੰ ਬਈ ਜਿਹੜਾ ਵੀ ਦੇਖਦਾ, ਇਹ ਜੇਬ ਕਾਤਰੇ ਨੇ, ਬਚ ਕੇ
ਮੇਲੇ 'ਚ ਹੁਬਾ ਹਵਾ ਕੇ ਪਹੁੰਚੋ ਸਾਡੇ 'ਚ।
ਮੇਲ
ਰਹੋ।
ਜੇਬ ਕਾਤਰੇ ਵਾਲੇ ਤੋਂ ਬਚ ਕੇ ਰਹੋ, ਬਹੁਤ ਫਿਰਦੇ ਨੇ ਬਿੰਦਰ ਵਰਗੇ।
ਆਹੀ ਆ ਬਈ, ਆਹੀ ਆ ਮੁੱਛਲ ਆ।
ਇਹ ਪਤਾ ਨਹੀਂ ਲੱਗਦਾ ਹੈਗਾ ਕਿਹੜੇ ਵੇਲੇ ਜੇਬ 'ਚ ਹੱਥ ਮਾਰ ਜਾਣ, ਕੀ ਕਰ ਜਾਣ।
ਤਿੰਨ ਚਾਰ ਦੀ ਪਾਕਟ ਮਾਰ ਲਈ ਨੇ।
ਪੌਕਟ ਮਾਰ ਕੇ ਜਿੰਮ ਬਿੰਦਰ ਹੋਰੀ ਕੋਈ ਗੱਲ ਹੋਣੀ ਹੈ, ਚਿੱਟੇ ਪਾ ਕੇ ਆਏ, ਬਹੁਤ ਪੌਕਟਾਂ
ਇਹ
ਜੇਬ ਕਤਰਾ
ਮਾਰਦੇ ਨੇ।
ਬਾਈ ਅੱਜ ਆਪਾਂ ਫੁੱਲ ਫੀਲਿੰਗ ਲੈ ਰਿਹਾ, ਜਿਵੇਂ ਨਾ ਰਿਟਾਇਰ ਪੁਲਿਸ ਆਉਂਦਾ, ਪੈਂਟ ਦੇਖ ਡਰੈਸ ਪੂਰੀ ਤਕੜੀ ਬਣਾਈ ਹੋਈ ਨੇ।
ਪੈਂਟ ਦੇਖੋ ਜੀ ਬਾਈ,
ਇਹ ਕਹਿੰਦਾ ਪੁਲਿਸ ਵਾਲਾ ਬਣਿਆ ਨਹੀਂ ਗਿਆ, ਰਿਟਾਇਰ ਪੁਲਿਸ ਵਾਲਾ ਤਾਂ ਲੱਗਦਾ।
ਚੱਪਲਾਂ ਮਾਰ ਕੇ ਨੇ ਮੈਂ ਨਾ
ਕੋਈ ਚੱਕਰ ਨਹੀਂ, ਫਿਰ ਕੀ ਹੋ ਗਿਆ ਯਾਰ, ਡਾਊਨ ਟੂ ਅਰਥ। ਮੂਸੇ ਵਾਲਾ ਗੁਲਸ਼ਨ ਪਾ ਕੇ ਰੱਖਦਾ ਦੀ ਘਰੇ।
ਹਰੇਕ ਮੇਲਿਆਂ 'ਚ ਦੇਖਿਆ ਯਾਰ ਆਪਣੇ ਚੰਡੋਲਾ ਹੁੰਦੀਆਂ ਨੇ,
ਉਹ ਚੜਨੇ ਤੇ
ਹਾਂ
ਲਲਕਾਰੇ ਮਾਰੀ ਜਾਂਦੇ ਨੇ, ਕੀ ਫਾਇਦਾ ਇਹ? ਆਏ ਤਾਂ ਧਰਮ ਸਥਾਨ ਤੇ ਹੋਏ ਨੇ।
ਆ ਕੀ ਆ ਇਹ ਗੰਦ ਪਾ ਰੱਖਿਆ ਇਹਨਾਂ ਨੇ, ਇਹਨਾਂ ਨੂੰ ਬਾਹਰ ਕੱਢੋ ਵਾ ਚੱਕ ਕੇ ਸਾਰੂ ਆਜੋ।
ਭਾਈ ਇਹਨਾਂ ਨੂੰ ਚਾੜਦਾ ਨਹੀਂ ਕੋਈ ਤਾਂ
ਹਾਂ ਰੋਕ ਮਾੜਾ ਜਿਹਾ, ਰੋਕ
ਇਹ ਉਹ ਬੰਦੇ ਨੇ ਜਿਨ੍ਹਾਂ ਨੂੰ ਕੋਈ ਕਿਸ਼ਤੀਆਂ ਤੇ ਨਹੀਂ ਚੜਦਾ, ਤਾਂ ਹੀ ਰੌਲਾ ਪਾਉਂਦੇ ਨੇਗੇ।
ਰੋਕ ਕਿਸ਼ਤੀ ਰੋਕ। ਬਿੰਦਰ ਬਿੰਦਰ ਲੈ ਕੇ ਜਾ ਲੈਣਾ। ਓਏ ਬਿੰਦਰ ਉਹੀ ਹੱਥ ਮਾਰ ਕੇ ਅਗਲੇ ਕੁਛ ਨਹੀਂ ਹੈਗਾ। ਚੱਲ
ਚਲੋ।
ਤੁਰ ਪੋ ਯਾਰ, ਜਦਾ ਜਾਣਾ।
ਕੀ ਆ ਗਿਆ ਤੁਝ ਪੈਸੇ
ਲੈ।
ਉਹ ਕਿੰਨੇ ਕਿੰਨੇ ਬੰਦੇ ਆਪਾਂ?
ਉਹ ਦੇ ਦੇ ਸੌ ਰੁਪਿਆ।
ਕਿੰਨੇ ਬੰਦੇ ਆ ਦੱਸੋ?
ਉਹ ਚੜ ਜਾਓ ਤੁਸੀਂ, ਚੜੋ ਯਾਰ, ਚੜੋ ਓਏ, ਚੜ ਜਾ ਬਸ, ਆ ਜਾ, ਚੱਲ ਓਏ, ਇਹਨੂੰ ਦੇ ਪਰਚੀ ਦੇ ਇਹਨੂੰ।
ਆ ਜਾ, ਆਪਾਂ ਵੀ ਚੱਲਾਂਗੇ, ਤੂੰ ਵੀ ਚੱਲ, ਤੂੰ ਵੀ ਚੱਲ।
ਚੱਲ ਤੁਰਤਾ ਪਏ ਆ ਦੀ ਆਪਣਾ ੜੀ, ਚੱਲ ਆ ਕੀ ਹਾਲ ਹੈ?
ਅੱਲਾਹ ਬੀਬੀ ਜ਼ਿੰਦਗੀ ਖਤਮ ਬੀਬੀ।
ਇੱਧਰ ਕਾਹਨੂੰ ਚੜ ਗਏ? ਚੱਲ ਓਏ ਹਾਏ ਥੋੜੀ ਆ, ਆ ਜਾ ਉੱਪਰ ਆ ਜਾ।
ਲੀਕ ਹੋ ਗਿਆ।
ਲੀਕ ਹੋ ਗਿਆ ਓਏ।
ਇਹਦਾ ਪਾਪਾ ਟੈਕਸੀ ਮੁੰਡਾ ਲਵਾਉਂਦਾ। ਹਾਏ ਬੀਬੀ ਕਾਂਗੇ ਵਾਲਾ, ਹਾਏ ਬੀਬੀ ਜੰਗੋ, ਓਏ ਕੌਰੀ ਵਾਲਾ, ਹਾਏ ਬੀਬੀ, ਹਾਏ ਬੀਬੀ।
ਓਏ
A few minutes later.
ਲੈ ਵੀ ਮੁੰਡਿਓ, ਅੜੀ ਕਰ ਲਈ, ਕਹਿੰਦੇ ਚੜਨਾ ਮਿੱਕੀ ਮਾਊਸ ਤੇ ਚੜਨਾ। ਆਓ ਜੀ, ਵਧੀਆ, ਤੁਸੀਂ ਦੱਸੋ ਜੀ।
ਕਿਵੇਂ ਹੋ?
ਚੱਲ ਓਏ,
ਓਏ ਇਹਨਾਂ ਨੂੰ ਚਾੜੀ ਯਾਰ,
ਉਹ ਚੜ ਦੇ ਕੋਚੇ। ਓਏ ਕੁਛ ਨਹੀਂ ਹੁੰਦਾ, ਉਹ ਜਵਾਕ ਨੇ ਕੋਈ ਆ ਲੈ, ਕੁਛ ਨਹੀਂ ਹੁੰਦਾ ਯਾਰ।
ਇਹਨੂੰ ਚਾੜ ਦੇ,
ਕੋਚੇ ਕੋਚੇ ਚੜ ਦੇ ਓਏ, ਚੜ ਦੇ।
ਉਹ ਚਾੜ ਦੇ, ਇਹਦੇ ਨਾਲ ਤਾਂ ਨਹੀਂ ਫੜਦਾ।
ਹਾਂ
ਹਾਂ, ਫਸਦਾ ਤੇ ਮੁੱਦਾ ਲੱਗਾ ਪਿਆ, ਜੇ ਕੇਰਾਂ ਪੈਰ ਪੈ ਗਿਆ ਉਹ ਚ ਬਸ ਫਤਿਆ ਕੰਮ।
ਹੋਰ ਨਾ ਜਾ ਓਏ, ਸਾਈਡਾਂ ਤੋਂ ਵਗ ਜਾਓ ਕੋਚੇ।
ਤੁਸੀਂ ਉਹੀ ਫੋਟੋ ਫੋਟੋ ਖਿੱਚੋ।
ਓਏ ਕੋਚੇ ਚਾੜ ਲਾ, ਇਹਦੇ ਨਾਲ
ਨਹੀਂ ਵੀਰੇ, ਚੱਲਣਾ ਯਾਰ।
ਚੜ ਲਾ ਯਾਰ।
ਇਹਨੂੰ ਤੰਗ ਇਹਨੂੰ ਤੰਗ ਕਰੀ ਜਾਓ।
ਓਏ ਛੋਟੇ ਛੋਟੇ ਜਵਾਕ ਨੇ ਯਾਰ, ਦਾੜੀ ਬਣੀ ਆਈ ਮੂੰਹ ਤੇ।
ਹਾਂ, ਚਾੜ ਦੇ ਬਾਈ, ਚਾੜ ਦੇ ਯਾਰ।
ਓਏ ਓਏ ਪੰਜ ਸੌ ਕੋਚੇ।
ਇਹ ਪੈਣ ਦਾ ਯਾਰ ਦੇਖੀ, ਐਡੇ ਪੈਂਚਰ ਤੇ ਵੀ ਲੁਧਿਆਣੇ ਲਿਆਣਾ ਪੈਂਦਾ ਪਰੋਂ।
ਅੱਛਾ, ਇਹ ਠੀਕ ਹੈ।
ਹੋਰ ਵੀਰੇ, ਸਾਰੇ ਦੀ ਗੱਲ
ਉਹ ਚੱਲ ਐਡਾ ਕੁ ਪੈਂਚਰ ਹੋ ਗਿਆ ਪੁੱਤ, ਫਿਰ ਔਖਾ ਹੋ ਜਾਊਗਾ।
ਹੋਰ ਉਹ ਬਈਆਂ ਤੋਂ ਬਿਨਾਂ ਇਹ ਲੋਟ ਨਹੀਂ ਆਉਂਦਾ ਪੈਂਦਾ ਯਾਰ।
ਹਾਂ, ਇਹ ਵੀ ਗੱਲ ਤੇਰੀ ਠੀਕ ਹੈ।
ਉਹ ਚਾੜ ਦੇ ਯਾਰ,
ਪੱਚੀ ਸੌ ਤਿੰਨ ਹਜ਼ਾਰ ਤਾਂ ਖਾ ਜਾਂਦੇ ਆ।
ਕੋਈ ਨਹੀਂ, ਉਹ ਜਿਹੜਾ ਹੈ ਨਹੀਂ।
ਉਹ ਕੱਢ ਕੇ ਕੱਛੀ ਚ ਭਾਈ ਨੂੰ ਇਹਦਾ।
ਨਾ ਤੜਕੇ ਨੇ ਤੇ ਅੱਡੀ ਪੈ ਗਈ, ਬਾ ਫਤਿਹ ਹੋ ਗਈ, ਆਪਣਾ ਕੰਮ ਆ।
ਚੜਨਾ ਤੈਂ, ਚੜਨਾ ਤੈਂ, ਚੜਨਾ।
ਲੈ ਇੱਕ ਇੱਕ ਕਰਕੇ ਚੜ ਜਾਓ ਯਾਰ, ਹਨਾ ਵੀ।
ਪਹਿਲਾਂ ਪਹਿਲਾਂ ਪਹਿਲ ਬਈ, ਮੈਂ ਪਹਿਲ ਮੈਂ।
ਹੁਣ ਤਾਂ ਕਹਿੰਦੇ ਗਰਾਰੀ ਹੋ ਗਈ ਵੀ ਚੜਨਾ ਹੀ ਆ।
ਯਾਰ ਮੇਰੀ ਗੱਲ ਸੁਣ,
ਚੱਕ ਓਏ ਚੱਕ, ਤੇਰੇ ਸਾਥ ਕੇ
ਤੰਨੇ ਵਾਈ ਓਏ ਫਤਿਆ।
ਬੜੇ ਸੋਹਣਾ। ਆਇਆ ਆਇਆ, ਚੱਲ ਆਇਆ। ਬਹੁਤ ਬਹੁਤ ਧੰਨਵਾਦ, ਬਸ ਬਹੁਤ ਆ ਯਾਰ, ਬਹੁਤ ਆ। ਆ ਜਾ। ਸੱਚੀਓ ਪੈਂਚਰ ਲੁਧਿਆਣੇ ਤੋਂ ਲੱਗਦਾ ਤਾਂ ਜੇ ਖਰਾਬ ਹੋ ਜੇ। ਖੁਸ਼ ਆ ਓਏ? ਸਾਡੇ ਬੰਦੇ ਬਈ ਐ ਸੀ ਜਿਹੜੇ ਤਾਂ ਕਿਸ਼ਤੀ ਤੇ ਚੜ ਗਏ, ਉਹ ਤਾਂ ਅੱਧੇ ਢੋਜੇ ਹੋਰੀ ਤਾਂ ਉੱਤਰ ਬਣੀ ਰਹੇ।
ਦੋ ਜਿਹੜੇ ਗੰਦੇ ਵਾਲੇ।
ਕਈ ਬੰਦੇ ਤਾਂ ਜਿਵੇਂ ਬੁੜੀ ਫੂਕ ਕੇ ਆਇਆ ਹੁੰਦਾ ਆ ਬੈਠਾ, ਦੋ ਵਾਰ ਚੜਿਆ ਦੀ ਕਿਸ਼ਤੀ ਤੇ।
ਬਸ
ਤਸੱਲੀਆਂ ਹੋ ਗਈਆਂ।
ਮਾ ਤਸੱਲੀਆਂ ਚੱਕ।
ਚੱਕਰ ਕਹਿੰਦਾ ਯਾਰ ਇਹਨੇ ਜਿਵੇਂ ਸਿਗਨੇਚਰ ਕਰਦੇ ਹੁੰਦੇ ਨੇ।
ਦੋ ਕੁੜੀਆਂ ਦੇ ਨੇ ਕੱਪੜੇ ਲਪੇਟ,
ਤੂੰ ਕੀ ਕਹਿਣਾ, ਕੀ ਕਹਿਣਾ?
ਦੋ ਕੁੜੀਆਂ ਦੇ ਕੱਪੜੇ ਲਪੇਟਾਏ ਉੱਤੇ। ਓਏ ਇਹਦਾ ਵਿੱਚ, ਓਏ
ਗਲਾ ਇਹਦਾ ਵੀ ਗਿਆ। ਆਹ
ਓਏ ਮੈਂ ਤਾਂ ਬਾਲਾ ਸੋਹਣਾ।
ਆ ਓਏ ਤਣਾ ਕਹਿੰਦਾ ਸ਼ੂਟਰ ਬਣੂ। ਗੰਨ ਲੈ ਲਈ ਹੈ ਤਣੇ ਫਿਰ, ਚੱਕ ਫਿਰ ਬਲਬਲਾ ਤੇ ਤਿੱਕ ਨਹੀਂ ਫਟਣਾ ਵਾਲੇ। ਚੱਲ ਲੱਗ ਜੂ ਪਤਾ ਓਏ। ਇਹ ਲੈ, ਏ ਆ ਤੇਰੀ ਭੈਣ, ਫਟੇ ਮੂੰਹ ਤੇਰੇ। ਹੋਰ ਲੈਣਾ ਕੋਈ ਮੌਕਾ? ਉਹ ਮੋਹਰੀ ਪਤਾ ਨਹੀਂ ਕੀ ਰਹਿ ਗਿਆ ਇਹਨਾਂ ਦਾ, ਹੁਣ ਵੀ ਦੁਕਾਨ ਤੇ ਖੜੇ ਨੇ। ਕੀ ਲੈ ਰਹੇ ਓਏ? ਅਸਲਾ ਲਿਆ। ਆ ਕੀ ਹੋ ਗਿਆ ਓਏ, ਦੋਨੇ ਗੁੱਟੇ ਜਿਹੇ ਬਣਾਈ ਫਿਰਦਾ ਹੈ?
ਇਹ ਵੀ ਡਿੱਗ ਗਿਆ ਰਾਤ, ਡਿੱਗ
ਸਲਾਮ ਅਲੈਕੁਮ ਬਾਈ ਜੀ।
ਵਾਲੇਕੁਮ ਸਲਾਮ ਜੀ। ਡਿੱਗਿਆ ਰਾਤ ਜਦੋਂ ਚਲਾਉਣਾ ਨਹੀਂ ਆਉਂਦਾ ਹੁੰਦਾ ਕੁਛ, ਕਾਹਨੂੰ ਚੱਕਦੇ ਹੁੰਦਾ ਸਾਧਨ?
ਮੈਂ ਲੈ ਰਾਤ ਚੱਕ ਚੱਕ ਕੇ, ਮੈਂ ਲੈ ਰਾਤ ਚੱਕ ਕੇ ਟਰੱਕ ਯੂਨੀਅਨ ਲਵੋ।
ਕਿੱਥੋਂ ਓਏ? ਸੁਨਾਮੋ।
ਹੋਰ
ਔਰ ਉਰੋਂ ਜਦੋਂ ਗਿਆ ਗਾ ਰਾਤ ਸੰਗਰੂਰ ਡਿਊਟੀ ਲੱਗੀ ਹੋਈ ਆ ਸਰਕਾਰੀ ਚ ਨਾ ਵੀਰੇ।
ਐਡੀ ਦੂਰ ਕੀ ਕਰਦਾ ਈ ਰਾਤ ਨੂੰ? ਹਾਂ ਅੱਛਾ, ਡਾਕਟਰ ਹੈ ਮੇਰੇ ਤੂੰ?
ਡਾਕਟਰ ਦੇ ਆਪੇ ਸੱਟਾਂ ਵੱਜੀਆਂ।
ਹੈਗਾ ਡਾਕਟਰ ਹੈ, ਡਾਕਟਰ ਨੇ ਆਪਦੇ ਆਪੇ ਪੱਟੀਆਂ ਕਰ ਲਈਆਂ। ਦੱਸੋ ਕੀ ਲੈਣਾ?
ਦੇਖ ਗੱਡੀ ਕਿਹੜੀ ਆ, ਗੱਡੀ ਗੱਡੀ ਕਿਹੜੀ ਘੰਟਾ ਗੱਡੀ ਕਿਹੜੀ
ਪਿਸਟਲ ਚਾਹੀਦਾ? ਮਿਲ ਜੂਗਾ। ਹੈ ਗੱਡੀ ਬਈ ਹੋ ਰਹੀ ਆਪਣੀ ਰੇਂਜ, ਰੇਂਜ ਜਾਂ ਡਿਫੈਂਡਰ ਹੋਵੇ ਗੱਡੀ।
ਗੱਡੀ ਰੇਂਜ ਤਾਂ ਆ ਹੀ ਦੇਤੀ ਬਈ।
ਡਿਫੈਂਡਰ ਨਹੀਂ ਹੈ, ਉਹਦਾ ਫਰਾਰੀ ਆ। ਡਿਫੈਂਡਰ ਹੋਵੇ, ਬਹੁਤ ਚੱਲ ਰਹੀ ਅੱਜ ਕੱਲ੍ਹ। ਗੁਲਾਬ ਸਿੱਧੂ ਲੈ ਐ ਨਹੀਂ ਬਈ ਡਿਫੈਂਡਰ ਦਾ। ਚਲ ਆਹੀ ਲੈ ਲਓ, ਕੋਈ ਗੱਲ ਨਹੀਂ।
ਕਰ ਦੇ, ਇਹੀ ਲੈਣੀ ਹੈ।
ਹੂੰ ਰਿਮੋਟ ਵਾਲੀ ਆ ਬਈ, ਚੱਲਦੀ ਆ, ਚਲਾ ਕੇ ਦਿਖਾ ਦੇ।
ਹਾਂ ਚਾ ਉਹਦਾ। ਹਾਂ ਚਲਾ ਕੇ ਚਲਾਤੀ ਬਈ ਉਹ ਬਾਈ ਨੇ।
ਇਹ ਠੀਕ ਆ। ਜਿਹਨੇ ਲੈਣੀ ਆ ਕਹਿੰਦਾ ਉਸੇ ਨੂੰ ਚਲਾ ਕੇ ਦਿਖਾਉਂ, ਦੂਜੇ ਬੰਦੇ ਨੂੰ ਚਲਾ ਕੇ ਨਹੀਂ ਦਿਖਾਉਂਦਾ ਗੱਡੀ।
ਆਹ ਆ ਕੀ ਵੜ ਕੇ।
ਅਸਲਾ ਲੈ, ਪੈਸੇ ਤਾਂ ਦਿੰਦੇ ਨਹੀਂ ਦੇਗਾ, ਸਿੱਧੀ ਗੱਲ ਆ।
ਕੋਈ ਗੱਲ ਨਹੀਂ,
ਇਹਦੇ ਸਿਰ ਤੇ ਹੀ ਲਿਆਵਾਂਗੇ।
ਲੈ ਜਾ ਲੈ।
ਚੱਕ ਕਹਿੰਦਾ ਤੈਨੂੰ ਜਵਾਬ ਚੱਕ ਓਏ, ਅਸਲਾ ਲੈ ਲਈਏ ਕੱਲ ਨੂੰ ਫਿਰ।
ਅਸਲ ਅੱਛਾ ਇਹ ਹੁਣ ਸਿਕਿਉਰਿਟੀ ਖਾਤਰ ਹੈ ਜਾਣਾ।
ਹਾਂ
ਨਾ ਨਾ ਇਹ ਤਾਂ ਪੈਂਦੀ ਐ ਇੱਥੇ ਵਿੱਚ।
ਆ ਕਰਤਾ ਕੰਮ ਉਹੀ।
ਨਵੇੜ ਦਾ ਕੰਮ ਆ।
ਕੁਛ ਨਹੀਂ ਹੁੰਦਾ ਬਾਈ, ਕਹਿੰਦਾ ਕੁਛ ਨਹੀਂ ਹੁੰਦਾ।
ਇਹ ਉਹ ਹੈ ਮਤਲਬ ਵੀ ਹੁਣ ਗਾਣੇ ਗੁਣੇ ਹੋ ਗਏ ਨਾ, ਗਾਣੇ ਗੁਣੇ ਹੋ ਗਏ ਕਰੂ ਕੁਝ ਵੀ, ਹੁਣ ਸਿਕਿਉਰਿਟੀ ਲੋੜ ਹੈ ਨਹੀਂ ਨਾਲ, ਜ਼ਰੂਰੀ ਹੈ ਯਾਰ।
ਆ ਕੱਲਾ ਮੁੱਠਾ ਜਿਹਾ ਠੀਕ ਆ। ਹਾਂ ਨਾਲ ਸਹੀ ਗੱਲ ਆ, ਸੰਦ ਤਾਂ ਰੱਖਣਾ ਪੈ ਕਰੂ ਯਾਰ,
ਭੈਣ ਅੱਜ ਦੇ ਟਾਈਮ ਤੁਹਾਨੂੰ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਟਾਈਮ ਕਿੰਨਾ ਮਾੜਾ
ਨਹੀਂ ਘੁੰਮ ਸਕਦੇ
ਆ
ਚੱਲ ਰਿਹਾ, ਨਹੀਂ
ਯਾਰ,
ਜੈਕ ਓਏ ਜੋੜਤੀ।
ਘੁੰਮ ਸਕਦੇ।
ਸੇਫਟੀ ਹੈ ਇਹਦੇ ਨਾਲ ਤਾਂ ਯਾਰ।
ਹੁਣ ਐ ਐ ਕਿਵੇਂ ਹੁਣ ਉਹ ਇੱਥੇ ਫਿਰਦੇ ਹੈਗੇ,
ਸੇਫਟੀ ਆ ਬਾਈ।
ਹੂੰ ਬਹੁਤ ਜ਼ਰੂਰੀ ਆ।
ਨਾਲ ਅਸਲਾ ਤਾਂ ਬਹੁਤ ਜ਼ਰੂਰੀ ਹੈ ਯਾਰ। ਐ
ਕਾਹਨੂੰ ਬਾਈ ਫੜ ਲੈ, ਇਹਨਾਂ ਦੇ ਹੱਥ ਨਿਚਲੇ ਨਹੀਂ ਰਹਿੰਦੇ, ਇਹ ਭੰਨ ਕੇ ਪਰਾਂ ਕਰਨਗੇ
ਆਪਣਾ ਕੇ ਦੇਖੀ ਲੱਗ
ਉਹ ਲੱਗ ਗਿਆ ਪਤਾ, ਲੱਗ ਗਿਆ ਪਤਾ, ਐ ਪੈਂਦੀ ਆ
ਤੋੜ ਕੇ ਨੂੰ।
ਪਾਤੀ ਦੀ ਪਹਿਲਾਂ।
ਪਾਏ ਜੀ। ਇਹ ਚੱਲ ਉਹ
ਇਹਨਾਂ ਨੇ ਕੁਛ ਨਹੀਂ ਲੈਣਾ ਬਾਬੇ, ਕਾਹਨੂੰ ਦਿਖਾਈ ਨਾ ਯਾਰ। ਚਲੋ ਬਾਈ ਗੱਡੀ 'ਚ ਚੱਲੀਏ ਯਾਰ, ਕੁਛ ਨਹੀਂ ਲੈਣਾ ਤਾਂ ਮੈਨੂੰ ਪਤਾ।
ਖੜ ਜਾ ਯਾਰ, ਦੇਖ ਲਈਏ ਖਬਰਾਂ ਪਸੰਦ ਆਈ ਆ।
ਆ ਨਹੀਂ
ਇੱਕ ਆਣਾ ਲੈ ਲਈਏ ਨੌਂ ਐਮ ਐਮ, ਖੜ ਜਾ।
ਉਹ ਓਏ ਹਾਂ ਓਏ ਦੇਖ ਬਾਬੇ ਬਹੁਤ ਇੱਕ ਤਾਂ ਦੇ ਤੂੰ ਪੰਜ ਤੂੰ ਗੰਨ ਲਏਗਾ ਕਿ ਪਿਸਤੌਲ ਲਏਗਾ?
ਪੰਤਾਲੀ ਓਏ ਪੰਤਾਲੀ। ਮੈਂ ਤਾਂ ਯਾਰ ਪਿਸਟਲ ਹੀ ਰੱਖੂੰਗਾ,
ਮੈਂ ਆ ਜੋੜਾ ਰੱਖੂ ਬਾਈ।
ਨਹੀਂ ਫਿਰ ਸਿਕਿਉਰਿਟੀ ਖਾਤਰ ਤੂੰ ਦੱਸ ਕੀ ਲਏਗਾ?
ਉਰੀ ਦਵਾ ਦੇਣ।
ਮੈਂ ਉਹ ਲੈ ਲਈ ਇੱਕ ਸੰਦ ਵਾਲੀ।
ਤੂੰ ਤੂੰ ਗੰਨ ਲੈ ਲੈ,
ਲਾਇਸੈਂਸ ਹੈਗਾ ਤੇਰੇ ਲਵੇ?
ਹਾਂ ਜੀ।
ਬਾ ਫਿਰ ਲੈ ਲੈ ਉਰੋਂ ਕੋਈ।
ਤੂੰ ਗੰਨ ਲੈ ਲੈ ਬਸ, ਤੂੰ ਪਿਸਤੌਲ ਰੱਖ ਨਾਲ, ਸਿਕਿਉਰਿਟੀ ਤਾਂ ਜ਼ਰੂਰੀ ਹੈ।
ਬਾ ਠੀਕ। ਪਿਸਤੌਲ ਮੈਂ ਨਹੀਂ ਲੈਂਦਾ, ਪਿਸਤੌਲ ਮੈਂ ਲੈਣਾ
ਆ ਨਾਈਨ ਐਮ ਐਮ ਦਾ ਆ ਦੇਖ, ਭੈਣ ਚੋ ਦੇਖ ਲੈ,
ਸਰਾ। ਸਹੀ ਗੱਲ ਆ।
ਗਾਣਾ
ਲੈ ਰੱਖ, ਡਨ ਕਰ ਦੋ, ਪੈ ਕਰ ਦੋ।
ਆਹ ਕਰ ਦੋ ਹੀ ਡਨ, ਪੈਕ ਕਰ ਦੇਣ। It's going down for real.